ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਰੋਜ਼ ਇੱਕ ਕੰਮ ਜ਼ਰੂਰ ਕਰੋ ਤਾਂ ਦੇਖਣਾ ਦਿਨੋਂ ਦਿਨ ਜ਼ਿੰਦਗੀ ਬਦਲਦੀ ਜਾਵੇਗੀ। ਇਹ ਧਨ, ਦੌਲਤ, ਮਾਣ, ਸਨਮਾਨ ਸਦਾ ਦੇ ਲਈ ਗੁਲਾਮ ਬਣ ਜਾਵੇਗਾ। ਤਾਂ ਫਿਰ ਆਓ ਜਾਣਦੇ ਹਾਂ ਸਾਡੇ ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ ਕਿੰਝ ਆ ਸਕਦੀਆਂ ਨੇ। ਤਾਂ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ, ਕਿਉਂਕਿ ਕਹਾਣੀ ਦੇ ਰਾਹੀਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਣੀ ਹੈ। ਸੰਗਤ ਜੀ, ਇੱਕ ਸ਼ਹਿਰ ਦੀ ਗਲੀ ਦੇ ਵਿੱਚੋਂ ਲੰਘੀ ਜਾਂਦੇ ਫਕੀਰ ਦੇ ਪੈਰ ਦੇ ਵਿੱਚ ਅਚਾਨਕ ਕੱਚ ਦਾ ਟੁਕੜਾ ਚੁੱਭ ਜਾਂਦਾ ਹੈ। ਫਕੀਰ ਨੇ ਉਹ ਕੱਚ ਦਾ ਟੁਕੜਾ ਚੁੱਕ ਕੇ ਆਸ-ਪਾਸ ਦੇਖਿਆ ਤਾਂ ਬਹੁਤ ਸਾਰਾ ਕੱਚ ਘਰ ਦੇ ਆਸ-ਪਾਸ ਖਿਲਰਿਆ ਪਿਆ ਸੀ। ਸੰਤ ਜੀ ਦੇ ਕੋਲੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਉਸ ਘਰ ਦਾ ਦਰਵਾਜ਼ਾ ਖੜਕਾਇਆ। ਅੰਦਰੋਂ ਘਰ ਦਾ ਮੁਖੀਆ ਬਾਹਰ ਨਿਕਲਿਆ। ਸੰਤ ਜੀ ਨੇ ਕਿਹਾ ਕਿ ਭਾਈ, ਤੇਰੇ ਘਰ ਦੇ ਆਸ-ਪਾਸ ਬਹੁਤ ਜ਼ਿਆਦਾ ਕੱਚ ਖਿਲਰਿਆ ਹੈ। ਸੰਤ ਜੀ, ਇਹ ਕੋਈ ਆਮ ਕੱਚ ਨਹੀਂ ਹੈ, ਇਹ ਬਹੁਤ ਮਹਿੰਗੇ ਮਹਿੰਗੇ ਸ਼ੀਸ਼ੇ ਹਨ। ਮੈਂ ਦੁਨੀਆ ਦੇ ਵਿੱਚ ਦੂਰੋਂ ਦੂਰੋਂ ਸ਼ੀਸ਼ੇ ਲਿਆ ਕੇ ਆਪਣਾ ਚਿਹਰਾ ਦੇਖ ਕੇ ਇਹ ਸ਼ੀਸ਼ਿਆਂ ਨੂੰ ਤੋੜ ਦਿੱਤਾ ਹੈ, ਇਸ ਕਰਕੇ ਮੇਰੇ ਘਰ ਦੇ ਆਸ-ਪਾਸ ਇੰਨਾ ਕੱਚ ਹੈ। ਸੰਤ ਜੀ ਨੇ ਕਿਹਾ ਕਿ ਭਾਈ, ਕੀ ਗੱਲ ਬਣ ਗਈ, ਚਿਹਰਾ ਦੇਖ ਕੇ ਇਹ ਸ਼ੀਸ਼ਾ ਤੋੜ ਕਿਉਂ ਦਿੰਦੇ ਹੋ? ਮਨੁੱਖ ਕਹਿਣ ਲੱਗਾ ਕਿ ਇਹ ਸ਼ੀਸ਼ਾ ਝੂਠ ਬੋਲਦਾ ਹੈ। ਸੰਤ ਨੇ ਕਿਹਾ ਕਿ ਸ਼ੀਸ਼ਾ ਕਦੇ ਝੂਠ ਨਹੀਂ ਬੋਲਦਾ, ਇਹ ਹਮੇਸ਼ਾ ਸੱਚ ਬੋਲਦਾ ਹੈ। ਤੁਹਾਨੂੰ ਕਿਹੜਾ ਇਸਨੇ ਝੂਠ ਬੋਲਿਆ ਹੈ? ਮਨੁੱਖ ਨੇ ਕਿਹਾ ਕਿ ਮੈਨੂੰ ਆਪਣਾ ਚਿਹਰਾ ਇਹਨਾਂ ਵਿੱਚੋਂ ਬੜਾ ਹੀ ਗਰੂਰ ਲੱਗਦਾ ਸੀ, ਇਸ ਕਰਕੇ ਮੈਂ ਤੋੜ ਦਿੱਤਾ। ਸੰਤ ਨੇ ਕਿਹਾ ਕਿ ਭਲਿਆ, ਇਹਨਾਂ ਸ਼ੀਸ਼ਿਆਂ ਦਾ ਕੀ ਕਸੂਰ? ਸ਼ੀਸ਼ਿਆਂ ਨੇ ਤਾਂ ਸੱਚ ਦੱਸਿਆ ਹੈ, ਤੇਰਾ ਚਿਹਰਾ ਸੱਚਮੁੱਚ ਕਰੂਪ ਹੈ, ਤੂੰ ਦੇਖਣ ਨੂੰ ਇੰਨਾ ਸੋਹਣਾ ਨਹੀਂ ਲੱਗਦਾ, ਇਸ ਸੱਚ ਨੂੰ ਸਵੀਕਾਰ ਕਰ। ਮਨੁੱਖ ਸੰਤ ਜੀ ਨੂੰ ਕਹਿਣ ਲੱਗਾ, ਸੰਤ ਜੀ, ਮੈਂ ਓਨਾ ਹੀ ਕਰੂਪ ਸ਼ੀਸ਼ੇ ਵਿੱਚ ਦਿਸਦਾ ਹਾਂ। ਉਹਨਾਂ ਕਿਹਾ ਕਿ ਹਾਂ, ਤੂੰ ਸੱਚ ਸਵੀਕਾਰ ਕਰ ਲੈ। ਮਨੁੱਖ ਨੇ ਕਿਹਾ, ਇਸ ਕਰਕੇ ਦੁਨੀਆ ਦੇ ਲੋਕ ਮੇਰਾ ਮਜ਼ਾਕ ਉਡਾਉਂਦੇ ਹਨ, ਕੋਈ ਵੀ ਮੇਰੇ ਨਾਲ ਰਹਿਣਾ ਪਸੰਦ ਨਹੀਂ ਕਰਦਾ, ਸਾਰੀ ਉਮਰ ਮੇਰੀ ਇਸੇ ਤਰ੍ਹਾਂ ਲੰਘ ਜਾਵੇਗੀ। ਤਾਂ ਸੰਤ ਜੀ ਨੇ ਕਿਹਾ ਕਿ ਨਹੀਂ ਪੁੱਤਰ, ਇੱਦਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਐਸੀ ਜੁਗਤ ਹੈ, ਜੇ ਤੂੰ ਉਹ ਅਪਣਾ ਲਵੇਂ ਤਾਂ ਜਿਹੜੀ ਦੁਨੀਆ ਤੇਰਾ ਮਜ਼ਾਕ ਉਡਾਉਂਦੀ ਹੈ ਉਹ ਤੇਰੇ ਮਗਰ ਮਗਰ ਤੁਰਨਗੇ, ਜਿਹੜੇ ਅੱਜ ਮਜ਼ਾਕ ਬਣਾਉਂਦੇ ਹਨ ਉਹੀ ਤੇਰੀ ਕਦਰ ਕਰਨਗੇ।
ਮਨੁੱਖ ਕਹਿਣ ਲੱਗਾ, ਜਲਦੀ ਦੱਸੋ ਕਿਹੜੀ ਜੁਗਤ ਹੈ? ਸੰਤ ਜੀ ਨੇ ਕਿਹਾ ਕਿ ਤੈਨੂੰ ਆਪਣੇ ਕਰਮ ਸਵਾਰਨੇ ਪੈਣਗੇ, ਚੰਗੇ ਕੰਮ ਕਰਨੇ ਪੈਣੇ ਹਨ। ਚੰਗੇ ਕੰਮਾਂ ਨਾਲ ਇਹ ਤੇਰਾ ਜਿਹੜਾ ਕਰੂਪ ਚਿਹਰਾ ਹੈ, ਤੇਰੀ ਜਿਹੜੀ ਬਦਸੂਰਤ ਚਿਹਰਾ ਹੈ, ਇਹ ਸੋਹਣਾ ਲੱਗੇਗਾ। ਤੂੰ ਬਾਹਰੋਂ ਆਪਣੇ ਆਪ ਨੂੰ ਸੋਹਣਾ ਨਹੀਂ ਬਣਾਉਣਾ, ਅੰਦਰੋਂ ਆਪਣੇ ਆਪ ਨੂੰ ਸੋਹਣਾ ਬਣਾਉਣਾ ਹੈ। ਆਪਣੇ ਅੰਦਰੋਂ ਔਗਣ ਤੇ ਕਮੀਆਂ ਨੂੰ ਖਤਮ ਕਰਨਾ ਹੈ। ਜਦੋਂ ਵੀ ਤੂੰ ਸ਼ੀਸ਼ੇ ਅੱਗੇ ਖੜ੍ਹੇਗਾ, ਕੁਝ ਸਵਾਲ ਆਪਣੇ ਆਪ ਨੂੰ ਕਰਿਆ ਕਰ ਕਿ ਤੂੰ ਕਦੇ ਕੋਈ ਚੰਗਾ ਕਰਮ ਕਮਾਇਆ ਹੈ, ਕਦੇ ਰੋਂਦੇ ਨੂੰ ਹਸਾਇਆ ਹੈ, ਕਦੇ ਕਿਸੇ ਦਾ ਸਹਾਰਾ ਬਣਿਆ ਹੈ, ਕਿਸੇ ਦੀ ਮਦਦ ਕੀਤੀ ਹੈ? ਇਹ ਸਵਾਲ ਕਰਿਆ ਕਰ। ਜੇ ਹਾਂ ਦੇ ਵਿੱਚ ਜਵਾਬ ਆਵੇ ਤਾਂ ਚੰਗੇ ਕਰਮ ਕਮਾਉਂਦਾ ਜਾਵੀਂ, ਜੇ ਨਾ ਦਾ ਜਵਾਬ ਆਵੇ ਤਾਂ ਮੈਂ ਕਦੇ ਚੰਗਾ ਕਰਮ ਨਹੀਂ ਕਮਾਇਆ, ਕਿਸੇ ਦਾ ਭਲਾ ਨਹੀਂ ਕੀਤਾ, ਤਾਂ ਇਹਦਾ ਮਤਲਬ ਤੇਰੇ 'ਚ ਸੱਚਮੁੱਚ ਕਮੀਆਂ ਹਨ, ਤੇਰੇ ਅੰਦਰ ਔਗਣ ਹਨ। ਤੂੰ ਇਹਨਾਂ ਨੂੰ ਦੂਰ ਕਰੀਂ, ਫਿਰ ਦੇਖ ਜਿਵੇਂ ਜਿਵੇਂ ਤੇਰੇ ਔਗਣ ਦੂਰ ਹੋਣਗੇ, ਤੇਰੇ ਅੰਦਰ ਚੰਗੇ ਗੁਣ ਆਉਣਗੇ, ਉਵੇਂ ਉਵੇਂ ਤੇਰਾ ਚਿਹਰਾ ਸੋਹਣਾ ਬਣਦਾ ਜਾਵੇਗਾ, ਕਿਉਂਕਿ ਮਨੁੱਖ ਨੂੰ ਸੋਹਣਾ ਉਹਦੇ ਚੰਗੇ ਕਰਮ ਬਣਾਉਂਦੇ ਹਨ। ਅਸੀਂ ਆਪਣੀ ਬਾਹਰੀ ਸੂਰਤ ਨੂੰ ਸੋਹਣਾ ਬਣਾਉਂਦੇ ਰਹਿੰਦੇ ਹਾਂ, ਪਰ ਸੱਚਮੁੱਚ ਇਹ ਕਿ ਜਿਹੜਾ ਮਨੁੱਖ ਅੰਦਰੋਂ ਸੋਹਣਾ ਹੈ, ਉਹਦੀ ਸੁੰਦਰਤਾ ਆਪਣੇ ਆਪ ਹੀ ਵੱਧ ਜਾਂਦੀ ਹੈ। ਚੰਗਾ ਬੰਦਾ ਕਦੇ ਵੀ ਛੁਪਿਆ ਨਹੀਂ ਰਹਿੰਦਾ, ਚੰਗਿਆਈ ਕਦੇ ਵੀ ਛੁਪੀ ਨਹੀਂ ਰਹਿੰਦੀ। ਮਾੜਾ ਭਾਵੇਂ ਲੱਖ ਯਤਨ ਕਰੇ ਚੰਗਾ ਬਣਨ ਦਾ, ਉਹਦੇ ਔਗਣ ਆਪਣੇ ਆਪ ਜ਼ਾਹਿਰ ਹੋ ਜਾਂਦੇ ਹਨ। ਇਸ ਲਈ ਹਰ ਮਨੁੱਖ ਨੂੰ ਆਪਣੇ ਆਪ ਨੂੰ ਅੰਦਰੋਂ ਸੋਹਣਾ ਹੋਣ ਦਾ ਯਤਨ ਕਰਨਾ ਚਾਹੀਦਾ ਹੈ। ਸੰਗਤ ਜੀ, ਅੱਜ ਦੀ ਇਹ ਵੀਡੀਓ ਬਣਾਉਣ ਦਾ ਵੀ ਮਕਸਦ ਇਹੀ ਸੀ ਕਿ ਅਸੀਂ ਆਪਣੇ ਆਪ ਨੂੰ ਸੋਹਣਾ ਬਣਾਉਣ ਦੇ ਵਿੱਚ ਲੱਗੇ ਰਹਿੰਦੇ ਹਾਂ। ਸਵੇਰੇ ਉੱਠਦਿਆਂ ਸਾਰ ਕਿੰਨੇ ਨੁਕਸ ਆਪਣੇ ਆਪ 'ਚ ਕੱਢ ਲੈਂਦੇ ਹਾਂ। ਤੂੰ ਰੱਬਾ ਕੱਦ ਕਿਵੇਂ ਦਾ ਦਿੱਤਾ ਹੈ, ਰੰਗ ਕਿਵੇਂ ਦਾ ਦਿੱਤਾ ਹੈ, ਪਰ ਸੱਚ ਜਾਣੋ ਰੱਬ ਨੇ ਇਹ ਰਚਨਾ ਬੜੀ ਸੋਹਣੀ ਤੇ ਸੋਚ ਸਮਝ ਕੇ ਬਣਾਈ ਹੈ। ਜੋ ਵੀ ਸਾਨੂੰ ਨੈਣ ਨਕਸ਼ ਮਿਲੇ ਹਨ, ਇਹ ਪਰਮਾਤਮਾ ਦੇ ਦੇਣ ਹੈ। ਰੱਬ ਸਾਨੂੰ ਸੋਚ ਸਮਝ ਕੇ ਹੀ ਬਣਾਇਆ ਹੈ। ਜੇ ਕਿਸੇ ਦੇ ਵਿੱਚ ਕਮੀ ਹੈ ਤਾਂ ਉਹਦੇ ਵਿੱਚ 10 ਗੁਣ ਵੀ ਹੋਣਗੇ। ਕਦੇ ਵੀ ਆਪਣੇ ਆਪ ਅੰਦਰ ਝਾਤ ਮਾਰਿਓ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਵੀ ਚੀਜ਼ ਦੀ ਤੁਹਾਡੇ 'ਚ ਕਮੀ ਹੈ, ਤੁਸੀਂ ਕਿਸੇ ਗੱਲ ਤੋਂ ਪਿੱਛੇ ਹੋ, ਤਾਂ ਤੁਸੀਂ ਕੁਝ ਗੱਲਾਂ ਤੋਂ ਅੱਗੇ ਵੀ ਹੋਵੋਗੇ। ਪਰ ਅਸੀਂ ਇੱਕ ਕਮੀ ਨੂੰ ਲੈ ਕੇ ਬੈਠ ਜਾਂਦੇ ਹਾਂ। ਬਸ ਆਪਣੇ ਆਪ ਨੂੰ ਅੰਦਰੋਂ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੋ। ਕਈ ਵਾਰ ਸਾਡੇ ਭਾਗ, ਸਾਡੇ ਬਜ਼ੁਰਗ ਸਾਨੂੰ ਸਾਡੀਆਂ ਕਮੀਆਂ ਬਾਰੇ ਦੱਸਦੇ ਹਨ, ਤੇਰੀ ਆਹ ਗੱਲ ਮਾੜੀ ਹੈ, ਤੂੰ ਇਸ ਨੂੰ ਬਦਲ ਦੇ। ਕਈ ਮਨੁੱਖ ਗੱਲਾਂ ਦਾ ਗੁੱਸਾ ਕਰ ਲੈਂਦੇ ਹਨ, ਇਹ ਤਾਂ ਕਮੀਆਂ ਕੱਢਦੇ ਰਹਿੰਦੇ ਹਨ, ਇਹ ਤਾਂ ਮੇਰੇ ਦੁਸ਼ਮਣ ਹਨ। ਪਰ ਦੇਖੋ ਜੀ, ਜਦੋਂ ਵੀ ਸਾਡਾ ਮਾਂ-ਬਾਪ, ਭੈਣ ਭਰਾ ਕਿਸੇ ਗੱਲ 'ਤੇ ਰੋਕ ਟੋਕ ਕਰਦਾ ਹੈ, ਉਹ ਸਾਡੇ ਭਲੇ ਦੇ ਲਈ ਰੋਕ ਟੋਕ ਕਰਦਾ ਹੈ। ਉਸ ਨੂੰ ਲੱਗਦਾ ਹੋਵੇਗਾ ਕਿ ਇਹ ਮਾੜੀ ਆਦਤ ਹੈ, ਸਾਡੇ ਰਸਤੇ ਦੀ ਰੁਕਾਵਟ ਬਣ ਸਕਦੀ ਹੈ, ਤਾਂ ਸਾਨੂੰ ਰੋਕਦੇ ਟੋਕਦੇ ਹਨ।
ਇਸ ਲਈ ਉਹਨਾਂ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਸਾਨੂੰ ਦੁਨੀਆ ਝੂਠ ਬੋਲ ਸਕਦੀ ਹੈ, ਪਰ ਸਾਡੇ ਮਾਂ-ਬਾਪ, ਭੈਣ ਭਰਾ ਉਹ ਕਦੇ ਝੂਠ ਨਹੀਂ ਬੋਲਦੇ। ਉਹਨਾਂ ਦੀ ਗੱਲ ਦਾ ਵਿਚਾਰ ਕਰਨਾ ਚਾਹੀਦਾ ਹੈ ਤੇ ਆਪਣੀਆਂ ਕਮੀਆਂ ਨੂੰ ਦੂਰ ਕਰਨਾ ਚਾਹੀਦਾ ਹੈ। ਕਮੀਆਂ ਦੂਰ ਕਰਨ ਦੇ ਨਾਲ ਆਪਣਾ ਆਪ ਬਾਹਰੀ ਵੀ ਸੋਹਣਾ ਦਿਸੇਗਾ। ਜਿਹੜਾ ਮਨੁੱਖ ਅੰਦਰੋਂ ਸੋਹਣਾ ਹੈ, ਉਹਦਾ ਰੰਗ ਰੂਪ ਜਿਵੇਂ ਦਾ ਮਰਜ਼ੀ ਹੋਵੇ, ਨਕਸ਼ ਜਿਵੇਂ ਦੇ ਮਰਜ਼ੀ ਹੋਣ, ਉਹਦੇ ਅੰਦਰ ਖਿੱਚ ਹੁੰਦੀ ਹੈ ਕਿ ਹਰ ਇੱਕ ਬੰਦਾ ਉਹਨੂੰ ਮਿਲਣ ਨੂੰ ਤਰਸਦਾ ਹੈ ਤੇ ਉਹਦੇ ਨਾਲ ਗੱਲ ਕਰਨ ਨੂੰ ਕਹਿੰਦਾ ਹੈ। ਮੂਰਖ ਹੁੰਦੇ ਹਨ ਉਹ ਲੋਕ ਜੋ ਬੰਦੇ ਦਾ ਚਿਹਰਾ ਵੇਖ ਕੇ ਉਹਦੀ ਪਰਖ ਕਰਦੇ ਹਨ। ਅਸਲੀ ਸਮਝਦਾਰ ਬੰਦਾ ਉਹੀ ਹੈ ਜੋ ਅੰਦਰਲੀ ਸੁੰਦਰਤਾ ਨੂੰ ਦੇਖਦਾ ਹੈ। ਕਿਸੇ ਵੀ ਬੰਦੇ ਦੀ ਪਹਿਚਾਣ ਉਹਦੇ ਗੁਣਾਂ ਤੋਂ ਕਰੋ, ਆਪਣੇ ਵਿੱਚੋਂ ਕਮੀਆਂ ਹੀ ਨਹੀਂ ਕੱਢਦੇ ਰਹਿਣਾ। ਸਾਡੀ ਸਰੀਰਕ ਦਿੱਖ ਸਾਨੂੰ ਪਰਮਾਤਮਾ ਨੇ ਦਿੱਤੀ ਹੈ, ਕੁਝ ਸੋਚ ਸਮਝ ਕੇ ਹੀ ਬਣਾਇਆ ਹੈ। ਬਸ ਜ਼ਿੰਦਗੀ ਵਿੱਚ ਇੱਕੋ ਗੱਲ ਯਾਦ ਰੱਖਣੀ ਕਿ ਚੰਗੇ ਕਰਮ ਕਮਾਓ, ਸਰਬੱਤ ਦਾ ਭਲਾ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਹਰ ਇੱਕ ਬੰਦਾ ਜੇਕਰ ਹਰ ਰੋਜ਼ ਆਪਣੇ ਆਪ ਨੂੰ ਇਹ ਸਵਾਲ ਕਰੇ ਕਿ ਭਾਈ ਤੇਰੀ ਮਿਹਨਤ ਕਿੰਨੀ ਕੁ ਹੈ, ਤੇਰੇ ਚੰਗੇ ਕਰਮ ਕਿੰਨੇ ਕੁ ਹੈ, ਆਪਣੇ ਹੱਥੋਂ ਕਿੰਨੇ ਕੁ ਲੋਕਾਂ ਦੀ ਮਦਦ ਕੀਤੀ ਹੈ, ਰੱਬ ਦਾ ਨਾਮ ਕਿੰਨੀ ਵਾਰ ਲਿਆ ਹੈ, ਤਾਂ ਰੱਬ ਦਾ ਸ਼ੁਕਰਾਨਾ ਕਿੰਨੀ ਵਾਰ ਕੀਤਾ ਹੈ, ਤੂੰ ਕਿੰਨੇ ਰੋਂਦੇ ਚਿਹਰੇ ਨੂੰ ਹਸਾਇਆ ਹੈ। ਜੇ ਆਪਾਂ ਇਸ ਤਰ੍ਹਾਂ ਦੇ ਸਵਾਲ ਆਪਣੇ ਆਪ ਨੂੰ ਪੁੱਛਾਂਗੇ ਤਾਂ ਸਾਨੂੰ ਪਤਾ ਲੱਗਣਾ ਹੈ ਤੁਹਾਡੇ ਚੰਗੇ ਕਰਮ ਹਨ ਜਾਂ ਮਾੜੇ। ਤਾਂ ਬਸ ਜ਼ਿੰਦਗੀ ਵਿੱਚ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ, ਮਿਹਨਤ ਕਰਦੇ ਰਹੋ ਤੇ ਲੋਕਾਂ ਦੀ ਮਦਦ ਕਰਦੇ ਰਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੀ ਮਦਦ ਆਪ ਕਰਨਗੇ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਚੰਗੇ ਕਰਮ ਕਮਾਉਣੇ ਹਨ ਤਾਂ ਸਾਡੇ ਨਾਲ ਵੀ ਚੰਗਾ ਹੀ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।